ਸਾਰੇ ਸਤਿ ਸ਼੍ਰੀ ਅਕਾਲ ਜੀ, ਮੈਂ RUPINDER RIMPI ਦੋ ਲਾਈਨਾਂ ਸਾਂਝੀਆਂ ਕਰਦੀਆਂ ਤੁਹਾਡੇ ਨਾਲ ਵੀ ਪੁਰਾਣੇ ਸਮਿਆਂ 'ਚ ਜਦੋਂ ਭੈਣਾਂ ਕੋਲੇ ਭਰਾ ਜਾਂਦੇ ਹੁੰਦੇ ਚਾਲੀ ਪੰਜਾਹ ਸਾਲ ਪਹਿਲਾਂ, ਤਾਂ ਖੱਦਰ ਦੇ ਮੁੱਕੇ, ਜਦੋਂ ਮੁੱਕਾ ਕਹਿੰਦੇ ਹੁੰਦੇ, ਖੱਦਰ ਦੇ ਪਰਨੇ 'ਚ ਗੁੜ ਜਾਂ ਪਤਾਸੇ ਲੈ ਕੇ ਜਾਂਦੇ ਸੀ, ਖਾਲੀ ਨਹੀਂ ਜਾਂਦੇ ਹੁੰਦੇ ਸੀ। ਤਾਂ ਇੱਕ ਬਜ਼ੁਰਗ ਆਪਣੇ ਪੁੱਤਰ ਨੂੰ ਆਪਣੇ ਬੀਤਿਆ ਹੋਇਆ ਸਤਯੁਗ ਜ਼ਮਾਨੇ ਦਾ ਹਾਲ ਦੱਸ ਰਿਹਾ। ਮੱਖਣ ਬਰਾੜ ਦੀਆਂ ਲਿਖੀਆਂ ਹੋਈਆਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀਆਂ। ਕੈਨੇਡਾ ਦੀ ਧਰਤੀ ਤੇ ਮੈਨੂੰ ਇਹਨਾਂ ਲਾਈਨਾਂ ਦਾ ਬਹੁਤ ਪਿਆਰ, ਬਹੁਤ ਸਤਿਕਾਰ ਮਿਲਦਾ ਜੀ। ਸੋ ਉਹਨਾਂ ਦੇ ਗੀਤ, ਮੱਖਣ ਬਰਾੜ ਸਾਹਿਬ ਦੇ ਗੀਤ ਗੁਰਦਾਸ ਮਾਨ ਤੋਂ ਲੈ ਕੇ ਬਹੁਤ ਸਾਰੇ ਸਿੰਗਰਾਂ ਨੇ ਗਾਏ ਹੋਏ ਆ, ਪੇਸ਼ ਕਰਨ ਲੱਗੀ। ਖੱਦਰ ਦਾ ਕੁੜਤਾ ਪਜਾਮਾ ਹੁੰਦਾ ਸੀ, ਪਤਾਸੇ ਲੈ ਕੇ ਆਉਂਦਾ ਤੇਰਾ ਮਾਮਾ ਹੁੰਦਾ ਸੀ। ਖੱਦਰ ਦਾ ਕੁੜਤਾ ਪਜਾਮਾ ਹੁੰਦਾ ਸੀ, ਪਤਾਸੇ ਲੈ ਕੇ ਆਉਂਦਾ ਤੇਰਾ ਮਾਮਾ ਹੁੰਦਾ ਸੀ। ਕੁੱਜੇ ਵਿੱਚ ਮਸਰਾਂ ਦੀ ਦਾਲ ਹੁੰਦੀ ਸੀ, ਕੁੱਜੇ ਵਿੱਚ ਮਸਰਾਂ ਦੀ ਦਾਲ ਹੁੰਦੀ ਸੀ। ਚਿੱਬੜਾਂ ਦੀ ਚਟਣੀ ਵੀ ਲਾਲ ਹੁੰਦੀ ਸੀ, ਚਿੱਬੜਾਂ ਦੀ ਚਟਣੀ ਵੀ ਲਾਲ ਹੁੰਦੀ ਸੀ। ਪੱਟ ਕੇ ਲਿਆਂਦਾ ਖੇਤੋਂ ਗੰਢਾ ਹੁੰਦਾ ਸੀ, ਪੱਟ ਕੇ ਲਿਆਂਦਾ ਖੇਤੋਂ ਗੰਢਾ ਹੁੰਦਾ ਸੀ। ਓਏ ਪੁੱਤ ਸਾਡੇ ਵਾਲਾ ਵੇਲਾ, ਸਾਡੇ ਵਾਲਾ ਵੇਲਾ ਬਾਹਲਾ ਹੀ ਚੰਗਾ ਹੁੰਦਾ ਸੀ। ਓਏ ਪੁੱਤ ਸਾਡੇ ਵਾਲਾ ਵੇਲਾ ਕਿੰਨਾ ਚੰਗਾ ਹੁੰਦਾ ਸੀ। ਅੱਗੇ ਕੀ ਕਹਿੰਦਾ? ਦਾਦੀ ਤੇਰੀ ਸੁਰਖੀ ਨਾ ਬਿੰਦੀ ਲਾਉਂਦੀ ਸੀ, ਦਾਦੀ ਤੇਰੀ ਸੁਰਖੀ ਨਾ ਬਿੰਦੀ ਲਾਉਂਦੀ ਸੀ, ਸਾਬਣ ਨਾ ਸ਼ੈਂਪੂ ਲੱਸੀ ਨਾਲ ਨਹਾਉਂਦੀ ਸੀ। ਦਾਦੀ ਤੇਰੀ ਸੁਰਖੀ ਨਾ ਬਿੰਦੀ ਲਾਉਂਦੀ ਸੀ, ਸਾਬਣ ਨਾ ਸ਼ੈਂਪੂ ਲੱਸੀ ਨਾਲ ਨਹਾਉਂਦੀ ਸੀ। ਮਹੀਨੇ ਵਿੱਚ ਇੱਕ ਵਾਰੀ ਕੰਘਾ ਹੁੰਦਾ ਸੀ, ਮਸਾਂ ਮਸਾਂ ਮਹੀਨੇ ਵਿੱਚ ਕੰਘਾ ਹੁੰਦਾ ਸੀ। ਓਏ ਪੁੱਤ ਸਾਡੇ ਵਾਲਾ ਵੇਲਾ ਹੋ, ਸਾਡੇ ਵਾਲਾ ਵੇਲਾ ਬਾਹਲਾ ਹੀ ਚੰਗਾ ਹੁੰਦਾ ਸੀ। ਓਏ ਪੁੱਤ ਸਾਡੇ ਵਾਲਾ ਵੇਲਾ ਕਿੰਨਾ ਚੰਗਾ ਹੁੰਦਾ ਸੀ। ਆਉਣ ਜਾਣ ਲਈ ਕਿੱਥੇ ਸੂਟ ਹੁੰਦੇ ਸੀ, ਆਉਣ ਜਾਣ ਲਈ ਕਿੱਥੇ ਸੂਟ ਹੁੰਦੇ ਸੀ, ਪੈਰਾਂ ਵਿੱਚ ਕਿਹਦੇ ਪਾਏ ਬੂਟ ਹੁੰਦੇ ਸੀ। ਉਦੋਂ ਸਾਰੇ ਬੱਚੇ ਨੰਗੇ ਪੈਰੀਂ ਖੇਡਦੇ ਹੁੰਦੇ ਸੀ। ਪੈਰਾਂ ਵਿੱਚ ਕਿਹਦੇ ਪਾਏ ਬੂਟ ਹੁੰਦੇ ਸੀ। ਆ ਮੱਖਣ ਬਰਾੜ ਪੈਰੋਂ ਨੰਗਾ ਹੁੰਦਾ ਸੀ, ਮੱਖਣ ਬਰਾੜ ਪੈਰੋਂ ਨੰਗਾ ਹੁੰਦਾ ਸੀ। ਓਏ ਪੁੱਤ ਸਾਡੇ ਵਾਲਾ ਵੇਲਾ, ਸਾਡੇ ਵਾਲਾ ਵੇਲਾ ਬਾਹਲਾ ਹੀ ਚੰਗਾ ਹੁੰਦਾ ਸੀ। ਓਏ ਪੁੱਤ ਸਾਡੇ ਵਾਲਾ ਵੇਲਾ ਬਾਹਲਾ ਹੀ ਚੰਗਾ ਹੁੰਦਾ ਸੀ। ਓਏ ਪੁੱਤ ਸਾਡੇ ਵਾਲਾ ਵੇਲਾ ਕਿੰਨਾ ਚੰਗਾ ਹੁੰਦਾ ਸੀ। ਸਤਿ ਸ਼੍ਰੀ ਅਕਾਲ। ਅਠਾਨਵੇਂ ਇੱਕ ਅਠਵੰਜਾ ਪੈਂਤੀ ਚਾਰ ਤਿਰਾਨਵੇਂ, ਅਠਾਨਵੇਂ ਇੱਕ ਅਠਵੰਜਾ ਪੈਂਤੀ ਚਾਰ ਤਿਰਾਨਵੇਂ ਕਨੈਕਟ ਨੰਬਰ ਹੈ। Thank you so much.